ਸੰਤ ਸਿੰਘ ਸੁੱਖਾ ਸਿੰਘ ਖਾਲਸਾ ਵਿੱਦਿਅਕ ਸੰਸਥਾਵਾਂ ਅਤੇ ਸਮੂਹ ਫੋਰਸ ਪਰਿਵਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾ ਰਿਹਾ ਹੈ। ਇਸ ਸਬੰਧ ਵਿੱਚ ਆਪ ਜੀ ਦੇ ਹਜ਼ੂਰ ਸੰਤ ਸਿੰਘ ਸੁੱਖਾ ਸਿੰਘ ਖਾਲਸਾ ਸੀਨੀਅਰ ਸੈਕਂਡਰੀ ਸਕੂਲ ਦੇ ਵਿਦਿਆਰਥੀਆਂ ਪਾਸੋਂ ਹਾਜ਼ਰੀਆ ਨਿਵੇਦਨ ਕੀਤਾ ਗਿਆ ਹੈ ਜੀ। ਗੁਰੂ ਮਹਾਰਾਜ ਜੀ ਉਹ ਕਿਰਪਾ ਕਰਨੀ। ਅਰਦਾਸ ਕਰਦਿਆਂ, ਬਾਣੀ ਪੜ੍ਹਦਿਆਂ, ਬਾਣੀ ਸਰਵਣ ਕਰਦਿਆਂ ਆਪ ਜੀ ਦੇ ਬੱਚਿਆਂ ਪਾਸੋਂ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਤੇ ਸਮਝ ਕੇ ਮੁਆਫ ਕਰਨਾ। ਅਗਾਂਹ ਤੋਂ ਸ਼ੁੱਧ ਅਤੇ ਸਪਸ਼ਟ ਗੁਰਬਾਣੀ ਪੜ੍ਹਨ, ਸੁਣਨ, ਵਿਚਾਰ ਕਰਨ ਦੀ ਸਮਰੱਥਾ ਬਖਸ਼ਣੀ। ਗੁਰੂ ਮਹਾਰਾਜ ਜੀ ਉਹ ਕਿਰਪਾ ਕਰਨੀ। ਸਮੂਹ ਸਕੂਲ ਦੇ ਸਟਾਫ ਮੈਂਬਰਾਂ ਤੇ ਪ੍ਰਬੰਧਕਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਵਿਦਿਆਰਥੀਆਂ ਨੂੰ ਉੱਚਾ ਸੁੱਚਾ ਜੀਵਨ ਤੇ ਵਿੱਦਿਆ ਦਾ ਦਾਨ ਬਖਸ਼ਣਾ। ਗੁਰੂ ਮਹਾਰਾਜ ਜੀ ਉਹ ਕਿਰਪਾ ਕਰਨੀ। ਸਮੂਹ ਸੰਤ ਸਿੰਘ ਸੁੱਖਾ ਸਿੰਘ ਖਾਲਸਾ ਵਿੱਦਿਅਕ ਸੰਸਥਾਵਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਇਸੇ ਤਰ੍ਹਾਂ ਆਏ ਦਿਨ ਆਪਣੇ ਗੁਰਮਤਿ ਦਿਹਾੜੇ ਮਨਾਉਣ ਦਾ ਬਲ ਉਦਮ ਬਖਸ਼ਣਾ। ਆਪ ਭੁੱਲ ਚੁੱਕ ਮੁਆਫ ਕਰਨੀ। ਸਰਬੱਤ ਦੇ ਕਾਰਜ ਰਾਸ ਕਰਨੇ। ਸੇਈ ਪਿਆਰੇ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਝ ਹੈ ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ ਆਖੀ ਰਹੈ ਨ ਕੋਏ, ਖੁਆਰ ਹੋਏ ਸਭ ਮਿਲਣਗੇ ਬਜੇ ਸ਼ਰਨ ਜੋ ਹੋਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਰਣਜੀਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮਨਾਉਣ ਲਈ ਇਕੱਤਰ ਹੋਏ ਹਾਂ ਅਤੇ ਮੈਂ ਅੱਜ ਇਸ ਮੌਕੇ ਆਪ ਸਭ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ। ਮੇਰੇ ਸ਼ਹਿਰ ਵਿੱਚ ਮੇਰੇ ਸਕੂਲ ਦੇ ਸਾਹਮਣੇ ਇੱਕ ਬੁੱਤ ਖੜ੍ਹਾ ਹੈ, ਇੱਕ ਵੀਰ ਦਾ, ਇੱਕ ਦੇਸ਼ ਦੇ ਸਪੂਤ ਦਾ, ਬਾਂਕੇ ਘੋੜੇ ਵਾਲੇ ਦਾ, ਸੋਹਣੇ ਜੋੜੇ ਵਾਲੇ ਦਾ। ਸਿਰ 'ਤੇ ਕੋਹਿਨੂਰ ਸਜਾ ਕੇ, ਹੱਥ ਦੇ ਵਿੱਚ ਬਰਛਾ ਲਮਕਾ ਕੇ, ਇੱਕ ਆਭਾ ਦਾ ਪ੍ਰਤੀਕ, ਦੇਸ਼ ਦੀ ਸ਼ਾਨ ਦਾ ਪ੍ਰਤੀਕ, ਪੰਜਾਬ ਦੀ ਆਨ ਦਾ ਪ੍ਰਤੀਕ, ਇਹ ਬੁੱਤ ਹੈ ਠਾਠ ਬਾਠ ਵਾਲੇ ਦਾ, ਰਾਜ ਪਾਠ ਵਾਲੇ ਦਾ। ਇਸ ਤੋਂ ਸੌ ਗਜ ਦੀ ਦੂਰੀ 'ਤੇ ਇੱਕ ਹੋਰ ਬੁੱਤ ਖੜ੍ਹਾ ਹੈ ਚਾਦਰ ਲੰਗੋਟੀ ਵਾਲੇ ਦਾ, ਹੱਥ ਵਿੱਚ ਸੋਟੀ ਵਾਲੇ ਦਾ। ਇਹ ਸੌ ਗਜ ਦੀ ਦੂਰੀ 'ਤੇ। ਸੌ ਸਾਲਾਂ ਦੀ ਵਿੱਦਿਆ ਸੁਣਾ ਰਹੀ ਹੈ, ਸੌ ਸਾਲਾਂ ਵਿੱਚ ਕੀ ਬੀਤ ਗਿਆ ਸਭ ਦਰਸਾ ਰਹੀ ਹੈ। ਸਾਡੇ ਘੋੜੇ ਵੀ ਲੈ ਗਏ, ਸਾਡੇ ਜੋੜੇ ਵੀ ਲੈ ਗਏ, ਕੋਹਿਨੂਰ ਵੀ ਲੈ ਗਏ, ਠਾਠ ਬਾਠ ਵੀ ਲੈ ਗਏ, ਰਾਜ ਪਾਠ ਵੀ ਲੈ ਗਏ, ਸਾਨੂੰ ਕਰ ਗਏ ਨੰਗ ਮੁਲੰਗ। ਸਾਡੇ ਤਨ ਪਾ ਗਏ ਇੱਕ ਲੰਗੋਟੀ ਤੇ ਹੱਥ ਵਿੱਚ ਫੜਾ ਗਏ ਇੱਕ ਸੋਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦਿਹਾੜਾ ਮਨਾਉਣ ਲਈ ਐ ਛੋਟੇ ਜਿਹੇ ਪਾਰਕ ਇਕੱਠੇ ਹੋਏ ਹੋ। ਮੇਰਾ ਦਿਲ ਸੀ ਕਿ ਇਸ ਦਾ ਚੰਗੀ ਤਰ੍ਹਾਂ ਉਦਘਾਟਨ ਕਰਾਂ ਔਰ ਚੰਗਾ ਹੋਇਆ ਕਿ ਮੈਡਮ ਨੇ ਇਹਦਾ ਉਦਘਾਟਨ ਕਰ ਹੀ ਦਿੱਤਾ। ਸੋ ਸਾਰੇ ਬੱਚਿਆਂ ਨੂੰ ਅੱਜ ਦੇ ਮਹਾਰਾਜਾ ਸਾਹਿਬ ਦੇ ਜਨਮ ਦਿਨ 'ਤੇ ਬਹੁਤ ਬਹੁਤ ਮੁਬਾਰਕਾਂ। ਜਿਹੜੇ ਮੇਰੇ ਸਾਥੀ ਇਕੱਠੇ ਹੋਏ ਨੇ, ਉਹਨਾਂ ਨੂੰ ਵੀ ਮੁਬਾਰਕਾਂ, ਸਾਰਾ ਸਟਾਫ ਉਹਨਾਂ ਨੂੰ ਵੀ ਮੁਬਾਰਕਾਂ। ਕੁਝ ਵਿਅਕਤੀ ਐਸੇ ਹੁੰਦੇ ਨੇ ਜਿਨ੍ਹਾਂ ਦਾ ਨਾਮ ਸਦਾ ਦੁਨੀਆ 'ਤੇ ਬਣਿਆ ਰਹਿੰਦਾ, ਉਹ ਕੁਝ ਉਚੇਚਾ ਕਰਕੇ ਗਏ ਹੁੰਦੇ ਨੇ। ਲੱਖਾਂ ਕਰੋੜਾਂ ਜੀਵ ਆਏ, ਲੱਖਾਂ ਕਰੋੜਾਂ ਅਰਬਾਂ ਲੋਕ ਮਰ ਗਏ, ਖਤਮ ਹੋ ਗਏ, ਲੇਕਿਨ ਕੁਝ ਉਹ ਵਿਅਕਤੀ ਨੇ ਜਿਨ੍ਹਾਂ ਨੇ ਕੋਈ ਬਹੁਤ ਵਧੀਆ ਕੰਮ ਕੀਤੇ ਹੁੰਦੇ ਨੇ, ਉਹ ਵੀ ਇਸੇ ਧਰਤੀ 'ਤੇ ਪਲਦੇ ਨੇ, ਉਹ ਵੀ ਇਸੇ ਹਵਾ 'ਚ ਰਹਿੰਦੇ ਨੇ, ਲੇਕਿਨ ਉਹਨਾਂ ਦਾ ਨਾਮ ਜਿਹੜਾ ਹੈ ਕੋਈ ਚੰਗੇ ਕੰਮ ਕੀਤੇ ਕਰਕੇ, ਨਾਮ ਦੇ ਚੰਗੇ ਕੰਮਾਂ ਕਰਕੇ ਜਾਣਿਆ ਪਛਾਣਿਆ ਜਾਂਦਾ ਹੈ। ਬੱਚੋ, ਮਹਾਰਾਜਾ ਰਣਜੀਤ ਸਿੰਘ ਪਿਛਲੀ ਤੋਂ ਪਿਛਲੀ ਸਦੀ ਦੇ ਅਖੀਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਉਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਮੁਸਲਮਾਨ ਸਨ, ਮੁਗਲ ਸਨ, ਉਹ ਕਮਜ਼ੋਰ ਹੋ ਚੁੱਕੇ ਸਨ, ਭੱਜ ਚੁੱਕੇ ਸਨ ਤੇ ਸਿੱਖਾਂ ਸਰਦਾਰਾਂ ਨੇ ਬਾਰਾਂ ਮਿਸਲਾਂ ਬਣਾਈਆਂ ਹੁੰਦੀਆਂ ਸੀ ਔਰ ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਦੇ ਚੜ੍ਹਤ ਸਿੰਘ ਨੇ ਵੀ ਇੱਕ ਮਿਸਲ ਦਾ ਸਰਦਾਰ ਹੁੰਦਾ ਸੀ, ਛੋਟੀ ਜਿਹੀ ਮਿਸਲ ਦਾ, ਜਿਹਦਾ ਅੱਡਾ ਸੀ ਗੁਜਰਾਂਵਾਲਾ। ਗੁਜਰਾਂਵਾਲਾ ਲਾਹੌਰ ਤੋਂ ਕੋਈ ਤੀਹ ਕੁ ਮੀਲ ਦੇ ਦੂਰੀ 'ਤੇ ਸ਼ਹਿਰ ਹੈ ਪੁਰਾਣਾ। ਉੱਥੇ ਉਹ ਉੱਥੋਂ ਉਸ ਇਲਾਕੇ ਦਾ ਉਹ ਸਰਦਾਰ ਸੀ। ਲਾਹੌਰ ਉਹਦੇ ਵਿੱਚ ਨਹੀਂ ਸੀ ਆਉਂਦਾ। ਪਰਲਾ ਇਲਾਕਾ ਜਿਹੜਾ ਸੀ ਉਹ ਕੁਝ ਪਿੰਡ, ਕੋਈ ਦਸ ਵੀਹ ਪਿੰਡ, ਇਸ ਤਰ੍ਹਾਂ ਦਾ ਇਲਾਕਾ ਹੁੰਦਾ ਸੀ ਤੇ ਉੱਥੇ ਚੜ੍ਹਤ ਸਿੰਘ ਦਾ ਰਾਜ ਸੀ। ਉਸ ਤੋਂ ਉਸ ਦਾ ਪੁੱਤਰ ਸੀ ਮਹਾਂ ਸਿੰਘ। ਫਿਰ ਜਦ ਚੜ੍ਹਤ ਸਿੰਘ ਹੋਣੀ ਗੁਜ਼ਰ ਗਏ, ਉਹ ਮਹਾਂ ਸਿੰਘ ਹੋਣੀ ਆ ਗਏ। ਸਰਦਾਰ ਮਹਾਂ ਸਿੰਘ ਤੋਂ ਬਾਅਦ ਉਹਦਾ ਜਿਹੜਾ ਸੀ ਰਣਜੀਤ ਸਿੰਘ, ਇਹ ਵੀ ਅਠਾਰਾਂ ਕੁ ਸਾਲ ਦਾ ਸੀ ਜਦੋਂ ਉਹ ਗੁਜ਼ਰ ਗਏ ਤੇ ਫਿਰ ਰਣਜੀਤ ਸਿੰਘ ਨੇ ਕਮਾਨ ਜਿਹੜੀ ਸੀ ਇਹ ਸਾਂਭ ਲਈ, ਆਪਣੀ ਰਿਆਸਤ ਦੀ, ਛੋਟੀ ਜਿਹੀ ਰਿਆਸਤ ਸੀ, ਉਹਦੀ ਕਮਾਨ ਜਿਹੜੀ ਸੀ ਸਾਂਭ ਲਈ। ਔਰ ਛੋਟੀ ਉਮਰ ਦੇ ਵਿੱਚ ਹੀ ਸੱਤ ਕੁ ਸਾਲ ਦੇ ਸਨ ਜਦੋਂ ਉਹਨਾਂ ਦੇ ਚੀਚਕ ਦੀ ਬਿਮਾਰੀ ਪਈ ਔਰ ਉਹਨਾਂ ਦੀ ਇੱਕ ਅੱਖ ਜਿਹੜੀ ਸੀ ਉਹ ਜਾਂਦੀ ਰਹੀ। ਸੋ ਮਹਾਰਾਜਾ ਰਣਜੀਤ ਸਿੰਘ ਇੱਕ ਹੀ ਅੱਖ ਦਾ ਮਾਲਕ ਸਮਝ ਲਓ ਸੀ, ਹੈ ਸੀ ਤਕੜਾ। ਔਰ ਰਣਜੀਤ ਸਿੰਘ ਦੇ ਵਿੱਚ ਇੱਕ ਸਰੀਰ ਦੇ ਵਿੱਚ ਖੂਬੀ ਸੀ। ਉਹ ਖੂਬੀ ਇਹ ਸੀ ਕਿ ਉਹਦੀਆਂ ਬਾਹਾਂ ਬੜੀਆਂ ਲੰਮੀਆਂ ਸਨ। ਬਾਹਾਂ ਆਮ ਤੌਰ 'ਤੇ ਸਾਡੇ ਇੱਕੋ ਜਿਹੀਆਂ ਹੀ, ਜਿਸ ਤਰ੍ਹਾਂ ਸਿਰ ਦੇ ਨਾਲ ਪ੍ਰਪੋਰਸ਼ਨੇਟ ਹੀ ਬਣੀਆਂ ਹੁੰਦੀਆਂ ਨੇ, ਪਰਮਾਤਮਾ ਨੇ ਬਣਾਈਆਂ ਹੁੰਦੀਆਂ ਨੇ, ਪਰ ਉਹਦੀਆਂ ਬਾਹਾਂ ਲੰਮੀਆਂ ਸਨ। ਤੇ ਰਣਜੀਤ ਸਿੰਘ ਵੀ ਸ਼ਿਕਾਰ ਸ਼ਕੂਰ ਆਪਣੇ ਪਿਤਾ ਨਾਲ ਖੇਡਣ ਚੱਲ ਜਾਂਦਾ ਹੁੰਦਾ ਸੀ ਆਪਣੇ ਇਲਾਕੇ ਵਿੱਚ। ਤੋ ਕਈ ਵਾਰ ਝੜਪਾਂ ਜਿਹੜੀਆਂ ਸੀ ਉਦੋਂ ਦੇ ਜਿਹੜੇ ਮੁਗਲ ਸਰਦਾਰ ਸਨ ਉਹਨਾਂ ਨਾਲ ਹੋ ਜਾਂਦੀਆਂ ਸੀ, ਲੜਾਈ ਵੀ ਹੋ ਜਾਂਦੀ ਸੀ। ਘੋੜੇ 'ਤੇ ਇਹਨੇ ਹੋਣਾ, ਨਾਲ ਦੋ ਚਾਰ ਬੰਦੇ ਹੋਣੇ, ਘੋੜੇ 'ਤੇ ਉਹਨਾਂ ਨੇ ਵੀ ਆਉਣਾ, ਇਹਦੇ ਨਾਲ ਲੜ ਪੈਣਾ। ਇਹਦੀਆਂ ਬਾਹਾਂ ਲੰਮੀਆਂ ਸੀ ਤੇ ਫਿਰ ਇਹਦੀ ਜਿਹੜੀ ਤਲਵਾਰ ਸੀ ਹੱਥ ਦੇ ਵਿੱਚ ਉਹ ਵੀ ਲੰਬੀ ਹੋ ਜਾਂਦੀ ਸੀ। ਬਾਂਹ ਲੰਬੀ ਹੋਵੇ ਸੱਜੀ ਤੇ ਤਲਵਾਰ ਵੀ ਲੰਬੀ ਹੋ ਜਾਂਦੀ ਹੈ। ਤੋ ਇਹਦੇ ਠੋਕ ਦੇਣੀ ਕਿਤੇ ਨਾ ਕਿਤੇ, ਉਹ ਭਜਾ ਦੇਣਾ। ਸੋ ਕਰਦਿਆਂ ਕਰਦਿਆਂ ਰਣਜੀਤ ਸਿੰਘ ਜਿਹੜਾ ਸੀ ਇਹ ਅੱਗੇ ਆ ਗਿਆ, ਫਿਰ ਇਹ ਮਹਾਰਾਜਾ ਬਣ ਗਿਆ।
ਫਿਰ ਇੱਕ ਕਹਾਣੀ ਇਹਦੇ ਵਿੱਚ ਹੋਰ ਹੈਗੀ ਹੈ ਕਿ ਅਹਿਮਦ ਸ਼ਾਹ ਅਬਦਾਲੀ ਦਾ ਲਾਹੌਰ 'ਤੇ ਉਦੋਂ ਕਬਜ਼ਾ ਹੈ ਸੀ, ਮਹਾ ਜਿਹੜਾ ਕਿਲ੍ਹਾ ਸੀ, ਔਰ ਰਣਜੀਤ ਸਿੰਘ ਕਹਿੰਦੇ ਨੇ ਉਦੋਂ ਘੋੜੇ 'ਤੇ ਆਇਆ, ਨਾਲ ਤੀਹ ਚਾਲੀ ਜਵਾਨ, ਅਤੇ ਉੱਥੇ ਬਾਹਰ ਖੜੋ ਕੇ ਕਿਲ੍ਹੇ ਦੇ ਬਾਹਰ ਲਲਕਾਰਿਆ ਵੀ ਆ ਓਏ ਅਹਿਮਦ ਸ਼ਾਹ ਅਬਦਾਲੀ ਦੇ ਪੋਤਰਿਆ, ਤੇ ਰਣਜੀਤ ਚੜ੍ਹ ਸੌ ਦਾ ਪੋਤਰਾ ਤੈਨੂੰ ਵੰਗਾਰਦਾ ਹੀ ਆਪ ਮੈਦਾਨ 'ਚ ਹੱਥ ਵੇਖ ਲਾ ਮੇਰੇ ਨਾਲ। ਇਹੋ ਜਿਹਾ ਰਣਜੀਤ ਸਿੰਘ ਸੀ, ਸਿਆਣਾ ਵੀ ਸੀ। ਔਰ ਸੱਸ ਉਹਦੀ ਜਿਹੜੀ ਸੀ, ਫਿਰ ਵਿਆਹ ਉਹਦਾ ਉਸੇ ਘਰ ਹੋ ਗਿਆ। ਉਹਦੀ ਸੱਸ ਜਿਹੜੀ ਸੀ ਉਹ ਵੀ ਸਰਦਾਰਨੀ ਰਹਿ ਗਈ ਸੀ, ਔਰ ਉਹ ਦੋ ਰਿਆਸਤਾਂ ਜਿਹੜੀਆਂ ਸੀ ਛੋਟੀਆਂ ਛੋਟੀਆਂ, ਉਹ ਇਕੱਠੀਆਂ ਹੋ ਗਈਆਂ। ਤੋ ਰਣਜੀਤ ਸਿੰਘ ਬਹੁਤ ਸੁਲਝਿਆ ਬੰਦਾ ਸੀ, ਉਹਨੇ ਬਹੁਤ ਛੇਤੀ ਕੰਮ ਕੀਤਾ। ਬਾਕੀ ਜਿਹੜੀਆਂ ਮਿਸਲਾਂ ਦੀ ਉਹ ਖਿਲਰੀਆਂ ਸੀ, ਕੋਈ ਪਟਿਆਲੇ ਵਾਲੇ ਬੰਨੇ, ਕੋਈ ਦੂਜੇ ਬੰਨੇ, ਕੋਈ ਨਾਭੇ ਵਾਲੇ ਬੰਨੇ, ਸਾਰੀਆਂ ਮਿਸਲਾਂ ਪੰਜਾਬ 'ਚ ਖਿਲਰੀਆਂ ਸੀ। ਉਹਨੇ ਇਹ ਜਿਹੜਾ ਤੁਹਾਡਾ ਅੰਮ੍ਰਿਤਸਰ ਹੈ, ਇੱਥੇ ਭੰਗੀ ਰਾਜ ਕਰਦੇ ਸੀ ਛੋਟੇ ਜਿਹੇ ਸ਼ਹਿਰ ਦੇ ਵਿੱਚ, ਉਹਨੇ ਇਹਨਾਂ 'ਤੇ ਹਮਲਾ ਕਰਕੇ ਇਹਨਾਂ ਨੂੰ ਹਰਾ ਦਿੱਤਾ। ਇਹ ਸ਼ਰਾਬੀ ਕਬਾਬੀ ਹੋ ਗਏ ਸੀ। ਬਸ ਅੰਮ੍ਰਿਤਸਰ ਕਾਬੂ ਆ ਗਿਆ ਰਣਜੀਤ ਸਿੰਘ ਦੇ, ਅਤੇ ਫਿਰ ਉਹਨੇ ਹਮਲਾ ਕਰ ਦਿੱਤਾ ਲਾਹੌਰ 'ਤੇ। ਉੱਥੋਂ ਲਾਹੌਰ ਵੀ ਜਿੱਤ ਲਿਆ ਉਹਨੇ। ਜਿੱਤ ਕੀ ਲਿਆ, ਜਿਹੜੇ ਵੀ ਵੱਡੇ ਹੋ ਜਾਂਦੇ ਲੋਕ ਨਾ, ਉਹ ਆਪਣੇ ਆਪ ਨੂੰ ਫਿਰ ਇਹ ਐਸੋਸੀਏਸ਼ਨ 'ਚ ਪਾ ਲੈਂਦੇ ਨੇ, ਸ਼ਰਾਬਾਂ ਪੀਓ, ਨਾਚ ਕਰੋ, ਡਾਂਸ ਕਰੋ, ਮੌਜਾਂ ਲਓ। ਉਸ ਨੇ ਇਹ ਨਹੀਂ ਕੀਤਾ, ਉਹਨੇ ਲਾਹੌਰ 'ਤੇ ਵੀ ਕਬਜ਼ਾ ਕਰ ਲਿਆ। ਔਰ ਅਠਾਰਾਂ ਸੌ ਨੜਿਨਵੇਂ ਦੀ ਸਤਾਰਾਂ ਸੌ ਨੜਿਨਵੇਂ ਦੀ ਬਾਤ ਹੈ, ਉਦੋਂ ਨੇ ਉੱਥੇ ਵੀ ਕਬਜ਼ਾ ਕਰ ਲਿਆ। ਸੋ ਰਣਜੀਤ ਸਿੰਘ ਨੇ ਉੱਥੇ ਕਬਜ਼ਾ ਕਰਕੇ ਫਿਰ ਆਪਣੀ ਜਿੰਨੀ ਕੁ ਰਿਆਸਤ ਥੋੜ੍ਹੀ ਬਹੁਤੀ, ਇੰਨੀ ਛੋਟੀ ਜਿਹੀ ਸਟੇਟ ਸੀ, ਉਸ ਤੋਂ ਬਾਅਦ ਫਿਰ ਹੌਲੀ ਹੌਲੀ, ਲੰਬੀ ਕਹਾਣੀ ਇਤਿਹਾਸ ਤੌਰ 'ਤੇ, ਉਹ ਮਹਾਰਾਜਾ ਬਣ ਗਿਆ। ਮਹਾਰਾਜਾ ਉਹ ਲਾਹੌਰ ਹੀ ਬਣ ਗਿਆ ਸੀ। ਆਪੇ ਹੀ ਉਹਨੇ ਪਾਠ ਕਰਾਇਆ ਔਰ ਆਪਣੀ ਸੰਗਤ ਕੋਲੋਂ ਨਾਅਰਾ ਲਵਾ ਲਿਆ ਮਹਾਰਾਜੇ ਦਾ, ਰਾਜੇ ਤੋਂ ਆਪੇ ਮਹਾਰਾਜਾ ਬਣ ਗਿਆ। ਚਲੋ, ਉਸ ਨੇ ਫਿਰ ਹੌਲੀ ਹੌਲੀ ਪੰਜਾਬ ਨੂੰ ਜਿੱਤਦਾ, ਕਸੂਰ ਨੂੰ ਜਿੱਤ, ਮੁਲਤਾਨ ਨੂੰ ਜਿੱਤ, ਹੌਲੀ ਹੌਲੀ ਉਹਨੇ ਕਬਜ਼ਾ ਜਿਹੜਾ ਸੀ ਆਲੇ ਦੁਆਲੇ ਸਿਆਲਕੋਟ, ਦੂਜਾ ਤੀਜਾ ਇਲਾਕਾ ਜਿਹੜਾ ਸੀ, ਉੱਥੇ ਕਬਜ਼ੇ ਉਹਨੇ ਕਰ ਲਿਆ। ਰਣਜੀਤ ਸਿੰਘ ਦੇ ਜਦੋਂ ਉਹ ਗੁਜ਼ਰੇ ਨੇ, ਤੁਸੀਂ ਹੈਰਾਨ ਹੋ ਗਏ ਕਿ ਜਿਹੜਾ ਦੂਰ ਤੋਂ ਦੂਰ ਖੈਬਰ ਤੱਕ ਚਲਿਆ ਜਾਂਦਾ ਪੰਜਾਬ, ਪਸ਼ਾਵਰ ਤੋਂ ਅੱਗੇ ਤੱਕ ਅਫਗਾਨਿਸਤਾਨ ਦੇ ਨਾਲ ਜਾ ਲੱਗਦਾ, ਉਹਨੇ ਉੱਥੇ ਵੀ ਕਰ ਲਿਆ ਸੀ ਕਬਜ਼ਾ। ਉਹ ਪਰਲੇ ਬੰਨੇ ਜਿੰਨੇ ਵੀ ਪਾਕਿਸਤਾਨ ਮੁਸਲਮਾਨਾਂ ਦੇ ਇਲਾਕੇ ਸੀ, ਉਹ ਸਾਰੇ ਤੋਂ ਉਹਨੇ ਕਬਜ਼ਾ ਕਰ ਲਿਆ। ਮੁਲਤਾਨ ਦੂਜਾ ਤੀਜਾ ਹੌਲੀ ਹੌਲੀ ਕਰ ਲਿਆ, ਕਸੂਰ ਕਸਾਰ ਤੇ ਪਹਿਲਾਂ ਹੀ ਕਰ ਲਿਆ ਸੀ। ਸੋ ਮਹਾਰਾਜਾ ਸਾਹਿਬ ਨੇ ਅਠਾਰਾਂ ਸੌ ਤੇ ਉਹਨਾਂ ਨੂੰ ਪੈਂਤੀ ਵਿੱਚ ਬਿਮਾਰ ਹੋ ਗਏ ਔਰ ਅਠਾਰਾਂ ਸੌ ਉਨਤਾਲੀ ਦੇ ਵਿੱਚ ਉਹ ਚੜ੍ਹਾਈ ਕਰ ਗਿਆ, ਵੱਡਾ ਸਾਰਾ ਪਰਿਵਾਰ ਛੱਡ ਕੇ। ਜਿਉਂ ਜਿਉਂ ਫਿਰ ਬਹੁਤ ਅਮੀਰ ਹੋ ਜਾ ਬੰਦਾ, ਵੱਡਾ ਹੁੰਦਾ ਜਾ, ਉਹਦੇ 'ਚ ਖਰਾਬੀਆਂ ਵੀ ਹੋਣੀਆਂ ਘਰਾਂ 'ਚ ਪੈਦਾ ਹੋ ਜਾਂਦੀਆਂ ਨੇ। ਉਹ ਜਿਹੜੇ ਕਸ਼ਮੀਰੀ ਸਨ ਸਾਰੇ ਡੋਗਰੇ, ਉਹ ਵੀ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਬੱਚੇ ਉਹਦੇ ਸਾਰੇ ਜਿਹੜੇ ਮੁਸਲਮਾਨ ਜਿਹੜੇ ਬਾਹਰੋਂ ਬਾਹਰੋਂ ਫਰਾਂਸ ਤੋਂ ਜਰਮਨੀ ਤੋਂ ਹਾਰੇ ਸੀ, ਜਿਹੜੇ ਉੱਥੇ ਜਿਹੜੇ ਫਰਾਂਸ ਉਹਨਾਂ ਦੀ ਲੜਾਈਆਂ ਹੁੰਦੀਆਂ ਰਹਿੰਦੀਆਂ ਸੀ, ਉਹ ਵੀ ਫਰਾਂਸੀਸੀ ਜਦੋਂ ਹਾਰੇ ਉਹ ਭੱਜ ਆਏ ਇੱਥੇ। ਉਹਦੇ ਫੌਜ ਵਿੱਚ ਅੰਗਰੇਜ਼ ਵੀ ਸਨ, ਫਰਾਂਸੀਸੀ ਵੀ ਸਨ ਔਰ ਇੱਥੋਂ ਦੇ ਮੁਸਲਮਾਨ ਵੀ ਸਨ, ਹਿੰਦੂ ਵੀ ਸਨ। ਔਰ ਉਹਦੀ ਐਡਮਿਨਿਸਟ੍ਰੇਸ਼ਨ ਜਿਹੜੀ ਕਮਾਲ ਦੀ ਇਹ ਸੀ ਕਿ ਉਹਨੇ ਜਿਹੜੇ ਸਿੱਖ ਸਨ ਸਰਦਾਰ, ਗੋਰੇ ਸਰਦਾਰ ਗੋਰੇ ਸਨ, ਉਹਨਾਂ ਵੀ ਦਾੜ੍ਹੀਆਂ ਰੱਖੀਆਂ ਸੀ। ਬਾਹਰ ਜਿਹੜੇ ਫਰਾਂਸੀਸੀ ਆਏ ਇੱਥੇ, ਉਹਨਾਂ ਸਾਰੇ ਵੀ ਦਾੜ੍ਹੀਆਂ ਰੱਖੀਆਂ ਸੀ, ਸਿਰ 'ਤੇ ਉਹ ਪੱਗਾਂ ਨਹੀਂ ਸੀ ਬੰਨ੍ਹਦੇ, ਲੇਕਿਨ ਉਹਨਾਂ ਵਲੇਟ ਕੇ ਕੰਮ ਕਰਦੇ ਸੀ। ਫੌਜ 'ਚ ਉਹ ਜਰਨੈਲ ਉਹ ਜਰਨੈਲ ਉਹ ਹੈਗੇ ਸੀ। ਸੋ ਇਹ ਕਰਦਿਆਂ ਕਰਦਿਆਂ ਬੜੀ ਲੰਬੀਆਂ ਕਹਾਣੀਆਂ ਨੇ। ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਸੀ ਐਡਾ ਵੱਡਾ ਰਾਜ ਹੋ ਗਿਆ। ਔਰ ਉਹਦੇ ਰਾਜ ਵਿੱਚ ਸਭ ਤੋਂ ਖੂਬੀ ਵਾਲੀ ਗੱਲ ਇਹ ਹੈ ਕਿ ਆਮ ਤੌਰ 'ਤੇ ਰਾਜੇ ਮਹਾਰਾਜੇ ਜਦੋਂ ਕੋਈ ਮਹਾਰਾਜੇ ਬਣ ਜਾਂਦੇ ਨੇ, ਵੱਡੇ ਹੋ ਜਾਂਦੇ ਨੇ, ਉਹ ਲੋਕਾਂ ਨੂੰ ਡਰਾਉਂਦੇ ਨੇ। ਰਣਜੀਤ ਸਿੰਘ ਦੇ ਜ਼ਮਾਨੇ ਵਿੱਚ ਕਿਸੇ ਇੱਕ ਬੰਦੇ ਨੂੰ ਵੀ ਉਹਨੇ ਮੌਤ ਦੀ ਸਜ਼ਾ ਨਹੀਂ ਦਿੱਤੀ। ਰਣਜੀਤ ਸਿੰਘ ਅੱਜ ਤੱਕ ਜਿੰਨੇ ਵੀ ਕਿੰਗ ਹੋਏ ਨੇ, ਉਹਨਾਂ ਪਹਿਲੇ ਆਪਣੇ ਜਿਹੜੇ ਐਂਟੀ ਹੁੰਦੇ ਸੀ ਉਹਨਾਂ ਨੂੰ ਮਰਵਾ ਦਿੰਦੇ ਸੀ, ਮਾਰ ਦਿੰਦੇ ਸੀ। ਰਣਜੀਤ ਸਿੰਘ ਨੇ ਕਿਸੇ ਇੱਕ ਬੰਦੇ ਨੂੰ ਵੀ ਫਾਂਸੀ ਨਹੀਂ ਦਿੱਤੀ। ਕਹਿੰਦੇ ਇੱਕ ਵਾਰੀ ਇੱਕ ਸ਼ਿਕਾਇਤ ਆਈ ਵੀ ਇੱਕ ਡਾਕੂ ਬੜਾ ਵੱਡਾ ਹੈ, ਉਹ ਇੱਥੇ ਲੁੱਟਦਾ ਫਿਰਦਾ ਲੋਕਾਂ ਦੇ, ਉਹ ਫੜ ਕੇ ਲੈ ਆਂਦੇ ਉਹਨੂੰ। ਜਦੋਂ ਉੱਥੇ ਲੈ ਆਂਦਾ, ਮਹਾਰਾਜ ਦੇ ਸਾਹਮਣੇ ਪੇਸ਼ ਕੀਤਾ, ਉਹਨੇ ਕਿਹਾ ਤੂੰ ਲੁਟੇਰਾ? ਆਂਦਾ ਹਾਂਜੀ। ਡਾਕੂ ਹੈ? ਆਂਦਾ ਹਾਂਜੀ। ਆਂਦਾ ਫਿਰ ਤੈਨੂੰ ਕੀ ਸਜ਼ਾ ਦਿਆਂ? ਉਹ ਆਂਦਾ ਜੀ ਇੱਕ ਜਿਹੜਾ ਛੋਟਾ ਲੁਟੇਰਾ ਹੈ ਵੱਡੇ ਲੁਟੇਰੇ ਨੂੰ ਸਜ਼ਾ ਦੇ ਸਕਦਾ, ਮੈਨੂੰ ਦੇ ਦਿਓ। ਉਹਨੇ ਇਹ ਸਾਬਤ ਕਰ ਦਿੱਤਾ ਮਹਾਰਾਜ ਦੇ ਸਾਹਮਣੇ ਕਿ ਵੀ ਤੂੰ ਵੀ ਵੱਡਾ ਲੁਟੇਰਾ ਹੈ, ਤੂੰ ਵੱਡੇ ਵੱਡੇ ਕੰਮ ਕਰ ਲੈਣਾ, ਲੁੱਟ ਲੈਣਾ, ਮੈਂ ਛੋਟੇ ਕੰਮ ਲੁੱਟੇ ਆ, ਮੈਨੂੰ ਸਜ਼ਾ ਦੇ ਦੇ। ਕਹਿੰਦੇ ਮਹਾਰਾਜਾ ਸਾਹਿਬ ਹੱਸ ਪਏ, ਉਹਨੂੰ ਕਹਿੰਦਾ ਜਾ ਭੱਜ ਇੱਥੋਂ, ਕੋਈ ਨਹੀਂ ਦੇਣਾ। ਸੋ ਮਹਾਰਾਜਾ ਰਣਜੀਤ ਸਿੰਘ ਦਾ ਇਹ ਸੀ ਬਹੁਤ ਇੱਕ ਅੱਖ ਸੀ, ਲੇਕਿਨ ਬਹੁਤ ਸੌ ਅੱਖਾਂ ਉਹਦੀਆਂ ਬੜੀਆਂ ਸੀ। ਤੇ ਸਾਡਾ ਅੰਮ੍ਰਿਤਸਰ ਪਹਿਲਾਂ ਮਹਾਰਾਜਾ ਸਾਹਿਬ ਦਰਬਾਰ ਸਾਹਿਬ ਜਾਂਦੇ ਹੁੰਦੇ ਸੀ ਔਰ ਜਦੋਂ ਵੀ ਕੋਈ ਜਿੱਤ ਕੇ ਆਉਂਦੇ ਸੀ ਤਦ ਵੀ ਜਾਣਾ, ਜਿੱਤਣ ਤੋਂ ਪਹਿਲਾਂ ਲੜਾਈ ਤੋਂ ਜਾਣਾ ਤਦ ਵੀ ਇੱਥੇ ਆਉਣਾ ਔਰ ਇੱਥੇ ਆਉਂਦੇ ਸੀ। ਔਰ ਇਹ ਜਿਹੜਾ ਤੁਹਾਡਾ ਬਾਗ ਹੈ ਸਾਹਮਣੇ, ਜਿਹੜੀ ਗੱਲ ਮੈਂ ਕਰਨੀ ਚਾਹੁੰਦਾ ਸਾਂ, ਇਹ ਜਿਹੜਾ ਬਾਗ ਹੈ ਇਹਦਾ ਨਾਂ ਰਾਮ ਬਾਗ ਰੱਖਿਆ ਹੈ। ਰਾਮ ਬਾਗ ਜਿਹੜਾ ਹੈ ਗੁਰੂ ਰਾਮਦਾਸ ਜੀ ਦੇ ਨਾਂ 'ਤੇ ਰੱਖਿਆ ਸੀ ਮਹਾਰਾਜਾ ਰਣਜੀਤ ਸਿੰਘ ਨੇ। ਇਹ ਹੁਣ ਇਹਨਾਂ ਨੇ ਕੰਪਨੀ ਬਾਗ ਹੋ ਗਿਆ, ਕਿਉਂਕਿ ਅੰਗਰੇਜ਼ ਆ ਗਏ, ਉਹਨਾਂ ਦਾ ਕੰਪਨੀ ਬਣਾਤਾ, ਕੰਪਨੀ ਉਹਨੇ ਕੰਪਨੀ ਬਾਗ ਕਹਿਣਾ ਸ਼ੁਰੂ ਕਰਤਾ, ਲੇਕਿਨ ਇਹਦਾ ਅਸਲੀ ਨਾਂ ਰਾਮ ਬਾਗ ਹੈ। ਇਹ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ ਸੀ ਤੇ ਰਾਮ ਗੁਰੂ ਗੁਰੂ ਰਾਮਦਾਸ ਜੀ ਦੇ ਨਾਂ ਰਾਮਦਾਸ ਰੱਖਿਆ ਗਿਆ ਸੀ। ਸੋ ਫਿਰ ਜਦੋਂ ਅਠਾਰਾਂ ਸੌ ਉਣੰਜਾ ਦੇ ਵਿੱਚ ਸਿੱਖ ਲੜਾਈ 'ਚ ਹਾਰ ਗਏ ਤੇ ਫਿਰ ਇੱਥੇ ਗੋਰਿਆਂ ਦਾ ਰਾਜ ਹੋ ਗਿਆ ਤੇ ਉਹਨਾਂ ਨੇ ਇਸੇ ਬਾਗ ਨੂੰ, ਇਸੇ ਬਾਗ ਦੇ ਵਿੱਚ ਕਲੱਬਾਂ ਬਣਾਤੀਆਂ ਗੋਰਿਆਂ ਨੇ, ਆਪਣੇ ਗੋਰਿਆਂ ਦੇ ਐਸ਼ੋ ਇਸ਼ਰਤ ਲਈ ਸੜਕਾਂ ਸੁੜਕਾਂ ਬਣਾਈਆਂ। ਇਹ ਮਾਲ ਰੋਡ ਵੀ ਉਦੋਂ ਬਣੀ, ਇਹ ਕਚਹਿਰੀ ਵੀ ਗੋਰਿਆਂ ਨੇ ਬਣਾਤੀ। ਸੋ ਇਹ ਸਾਰਾ ਬਣਾ ਬਣੂ ਦਿੱਤਾ। ਤੇ ਤੁਹਾਡਾ ਸਕੂਲ ਜਿਹੜਾ ਹੈ ਇਹ ਮਾਲ ਰੋਡ 'ਤੇ, ਇਹ ਮਾਲ ਰੋਡ 'ਤੇ ਸਭ ਤੋਂ ਪੁਰਾਣਾ ਸਕੂਲ ਜਿਹੜਾ ਹੈ ਇਹ ਸਿਵਲ ਲਾਈਨਸ ਦਾ, ਇਹ ਉੱਨੀ ਸੌ ਪੰਜੀ ਆ, ਮੈਂ ਭੁੱਲ ਗਿਆ, ਉੱਨੀ ਸੌ ਪੰਜੀ ਦੀ ਇਹ ਬਿਲਡਿੰਗ ਹੈ। ਤੋ ਇਹ ਸੰਸਥਾ ਜਿਹੜੀ ਤੁਹਾਡੀ ਪੁਰਾਣੀ ਆ, ਇਹ ਇੱਥੇ ਨਹੀਂ ਸੀ ਹੁੰਦੀ। ਪਹਿਲਾਂ ਅਸੀਂ ਹੁੰਦੇ ਸਾਂ, ਮਾਈ ਸੇਵਾ ਦਾ ਬਾਜ਼ਾਰ ਹੈ, ਉੱਥੇ ਸਰਦਾਰ ਸੰਤ ਸਿੰਘ ਹੋਣਾਂ ਨੇ ਸ਼ੁਰੂ ਕੀਤੇ ਸੀ ਔਰ ਉਹਨਾਂ ਸਾਰੀ ਆਪਣੀ ਜਾਇਦਾਦ ਲਾ ਕੇ ਇਹ ਸਕੂਲ ਸ਼ੁਰੂ ਕੀਤਾ ਸੀ ਅਠਾਰਾਂ ਸੌ ਤਿਰਾਨਵੇਂ ਵਿੱਚ। ਤੋ ਬੱਚਿਓ, ਇਹ ਤੁਹਾਡੀ ਸੰਸਥਾ ਜਿਹੜੀ ਆ ਇਹ ਬਹੁਤ ਪੁਰਾਣੀ ਸੰਸਥਾ। ਇਹ ਤੁਹਾਡੇ ਸਕੂਲ ਦੀ ਕੁੜੀ ਹੈ। ਸਾਡਾ ਮੈਗਜ਼ੀਨ ਹੁੰਦਾ ਸੀ ਕਿਹੜਾ ਸਰੋਵਰ? ਸਹਿਜ ਸਰੋਵਰ। ਸਹਿਜ ਸਰੋਵਰ ਬੜਾ ਮੈਂ ਇੱਕ ਰਸਾਲਾ ਕੱਢਦਾ ਹੁੰਦਾ ਸਾਂ ਆਪਣੇ ਸਕੂਲ ਦਾ ਹਮੇਸ਼ਾ ਹੀ, ਉਹ ਚੱਲਦਾ ਆ ਰਿਹਾ ਸੀ। ਇਹ ਉੱਨੀ ਸੌ ਬਿਆਸੀ ਤਿਰਾਸੀ ਦੇ ਵਿੱਚ ਉਸ ਕੁੜੀ ਨੇ, ਨੌਵੀਂ ਜਮਾਤ ਦੀ ਕੁੜੀ ਸੀ, ਉਹ ਮੈਂ ਲੱਭ ਵੀ ਲਈ ਸੀ, ਕਿੱਥੇ ਵਿਆਹੀ ਆ, ਕਿਤੇ ਰਹਿੰਦੀ ਹੈ ਉਹ, ਜਿਹੜੀ ਚੰਡੀਗੜ੍ਹ ਦੇ ਨੇੜੇ ਅੱਜ ਕੱਲ੍ਹ ਵੀ ਹੈਗੀ ਹੈ। ਉਸ ਨੇ ਇਹ ਕਵਿਤਾ ਲਿਖੀ ਸੀ, ਬਹੁਤ ਵਧੀਆ ਕਵਿਤਾ, ਪਤਾ ਨਹੀਂ ਕੁੜੀ ਨੇ ਕਮਾਲ ਕੀਤਾ। ਉਹਨੇ ਇਸ ਵੇਖੋ ਲਿਖਿਆ ਬੜਾ ਸੋਹਣਾ, ਮੇਰੇ ਸ਼ਹਿਰ ਵਿੱਚ ਮੇਰੇ ਸਕੂਲ ਦੇ ਸਾਹਮਣੇ ਬਾਗ ਵਿੱਚ ਇੱਕ ਬੁੱਤ ਖੜਾ ਹੈ। ਉਹ ਮਹਾਤਮਾ ਗਾਂਧੀ ਦਾ ਬੁੱਤ ਖੜਿਆ ਨਾ ਉੱਥੇ, ਉਹ ਠੰਡੀ ਖੂਹੀ ਦੇ ਸਾਹਮਣੇ ਨਹੀਂ ਹੈਗਾ ਇੱਕ ਬੁੱਤ? ਇਹ ਨਹੀਂ, ਇਹਦੀ ਤਾਂ ਹੋਰ ਕਹਾਣੀ ਹੈ। ਇੱਕ ਬੁੱਤ ਖੜਾ ਹੈ ਇੱਕ ਵੀਰ ਦਾ, ਦੇਸ਼ ਦੇ ਸਪੂਤ ਦਾ, ਬਾਂਕੇ ਘੋੜੇ ਵਾਲੇ ਦਾ, ਸੋਹਣੇ ਜੋੜੇ ਵਾਲੇ ਦਾ, ਸਿੱਖ ਤੇ ਕੋਹੇ ਨੂਰ ਸਜਾ ਕੇ। ਕੋਹੇ ਨੂਰ ਮਹਾਰਾਜ ਕੋਲ ਇੱਕ ਸਭ ਤੋਂ ਦੁਨੀਆ ਦਾ ਕੀਮਤੀ ਹੀਰਾ ਜਿਹੜਾ ਸੀ ਉਹ ਮਹਾਰਾਜ ਦੇ ਕੋਲ ਸੀ। ਉਹ ਫਿਰ ਉਹ ਸਜਾ ਕੇ ਆਪਣੇ ਮੋਢੇ 'ਤੇ ਉਹਨਾਂ ਨੂੰ ਵਿਖਾਉਂਦੇ, ਇੱਥੇ ਬਹਿੰਦੇ ਹੁੰਦੇ ਸੀ।
ਇੱਕ ਜਿੱਤ ਕੇ ਸਿਰ ਤੇ ਕੋਹੇ ਨੂਰ ਸਜਾ ਕੇ, ਹੱਥ ਦੇ ਵਿੱਚ ਬਰਛਾ ਲਮਕਾ ਕੇ, ਇੱਕ ਆਭਾ ਦਾ ਪ੍ਰਤੀਕ, ਦੇਸ਼ ਦੀ ਸ਼ਾਨ ਦਾ ਪ੍ਰਤੀਕ, ਪੰਜਾਬ ਦੀ ਆਨ ਦਾ ਪ੍ਰਤੀਕ ਇੱਕ ਬੁੱਤ। ਇਹ ਬੁੱਤ ਹੈ ਲਾਲ ਬਾਣ ਵਾਲੇ ਦਾ, ਰਾਜ ਪਾਟ ਵਾਲੇ ਦਾ। ਇਸ ਤੋਂ ਸੌ ਗਜ਼ ਦੀ ਦੂਰੀ ਤੇ ਐਸ ਜਿੱਥੇ ਮਹਾਰਾਜ ਦਾ ਹੁਣ ਬੱਤ ਬੁੱਤ ਖੜਾ ਨਾ, ਉਹ ਗਾਂਧੀ ਦਾ ਬੁੱਤ ਹੈਗਾ ਸੀ ਉੱਥੇ ਖੜਿਆ, ਵੇਖਿਆ ਹੋਣਾ ਸੀ ਅੰਦਰ ਵੜਦਿਆਂ ਸਾਰੀ ਬਾਗ ਦੇ। ਇਹ ਉਸ ਦੀ ਤਸ਼ਬੀਹ ਦੇ ਰਹੀ ਹੈ। ਇੱਕ ਹੋਰ ਬੁੱਤ ਖੜਾ ਹੈ ਚਾਦਰ ਲੰਗੋਟੀ ਵਾਲੇ ਦਾ, ਹੱਥ ਵਿੱਚ ਸੋਟੀ ਵਾਲੇ ਦਾ। ਉਹਨੇ ਸੋਟੀ ਫੜੀ ਨਾ ਆਪਣੇ ਗਾਂਧੀ ਨੇ, ਹੱਥ ਵਿੱਚ ਸੋਟੀ ਵਾਲੇ ਦਾ। ਇਹ ਹੈ, ਇਹ ਸੌ ਗਜ਼ ਦੀ ਦੂਰੀ ਸੌ ਸਾਲਾਂ ਦੀ ਵਿਥਿਆ ਸੁਣਾ ਰਹੀ ਹੈ। ਇਹ ਸੌ ਗਜ਼ ਦੀ ਦੂਰੀ ਸੌ ਸਾਲਾਂ ਦੀ ਵਿਥਿਆ ਸੁਣਾ ਰਹੀ ਹੈ। ਸਭ ਦਰਸਾ ਰਹੀ ਹੈ। ਸਾਡੇ ਘੋੜੇ ਵੀ ਲੈ ਗਏ, ਸਾਡੇ ਘੋੜੇ ਸਾਡੇ ਘੋੜੇ ਵੀ ਲੈ ਗਏ, ਸਾਡੇ ਜੋੜੇ ਵੀ ਲੈ ਗਏ, ਕੋਹੇ ਨੂਰ ਵੀ ਲੈ ਗਏ, ਠਾਠ ਬਾਠ ਵੀ ਲੈ ਗਏ, ਰਾਜ ਪਾਟ ਵੀ ਲੈ ਗਏ, ਸਾਨੂੰ ਕਰ ਗਏ ਨੰਗ ਮਲੰਗ, ਸਾਡੇ ਤਨ ਤੇ ਪਾ ਗਏ ਇੱਕ ਲੰਗੋਟੀ, ਹੱਥ ਫੜਾ ਗਏ ਇੱਕ ਸੋਟੀ। ਇਹ ਐਸ ਉਹਦੀ ਗੱਲ ਕਰ ਰਹੀ ਕੁੜੀ ਹੈ। ਕਮਾਲ ਕਵਿਤਾ ਹੈ। ਔਰ ਇਹ ਫਿਰ ਗੁਰਦਿਆਲ ਸਿੰਘ ਫੁੱਲ ਬਹੁਤ ਵੱਡੇ ਰਾਈਟਰ ਹੋਏ ਨੇ ਅੰਮ੍ਰਿਤਸਰ ਦੇ ਵਿੱਚ। ਇਹ ਫੁੱਲ ਸਾਹਿਬ ਜਿਹੜੇ ਨੇ, ਇਹਨਾਂ ਨੇ ਇਹ ਕਵਿਤਾ ਇਲਾਹਾਬਾਦ ਦੇ ਵਿੱਚ ਡਿਲਿੰਕੁਐਂਟ ਚਿਲਡਰਨ ਜਿਹੜੇ ਸੀ ਉਹਨਾਂ ਤੇ ਇੱਕ ਬਹੁਤ ਵੱਡੀ ਆਲ ਇੰਡੀਆ ਕਾਨਫਰੰਸ ਹੋਈ। ਇਹ ਜਿਹੜੀ ਕਵਿਤਾ ਸੀ ਉੱਥੇ ਪੜ੍ਹੀ ਗਈ। ਇਹ ਕਵਿਤਾ ਉੱਥੇ ਪੜ੍ਹੀ ਗਈ। ਉਸ ਨੌਵੀਂ ਜਮਾਤ ਦੇ ਬੱਚੇ, ਤੁਹਾਡੇ ਵਰਗੀ ਕੁੜੀ ਸੀ, ਉਹਦੀ ਲਿਖੀ ਹੈ। ਔਰ ਉਹਨੇ ਇੰਨੀ ਕਮਾਲ ਕੀਤੀ ਆ ਵੀ ਉਹਨੂੰ ਗਾਂਧੀ ਨੂੰ ਵੀ ਦਰਸਾ ਦਿੱਤਾ ਵੀ ਉਹਨੇ ਕੱਪੜੇ ਲੱਥੇ ਤੇ ਲੰਗੋਟੀ ਪਾ ਗਈ ਹੈ ਤੇ ਕੋਹੇ ਨੂਰ ਨੂੰ ਵੀ ਵਿਖਾ ਦਿੱਤਾ। ਇਹ ਉਸ ਕੁੜੀ ਦਾ ਕਰਤੱਵ ਸੀ। ਇਹ ਤੁਹਾਡੇ ਸਕੂਲ ਦੀ ਕੁੜੀ ਸੀ, ਨਾਈਨਥ ਕਲਾਸ ਦੇ, ਜਿਹੜੀ ਸਾਡੇ ਮੈਗਜ਼ੀਨ 'ਚ ਫੋਟੋ ਛਪੀ ਸੀ ਕਵਿਤਾ, ਮੈਂ ਹੀ ਛਾਪੀ ਸੀ ਔਰ ਇਹ ਛਾਪੀ ਸੀ ਕਵਿਤਾ, ਔਰ ਇਹ ਅੱਜ ਤੱਕ ਚੱਲਦੀ ਆ ਰਹੀ ਹੈ। ਔਰ ਜਦੋਂ ਦਾ ਅਸੀਂ ਇਹ ਮਨਾ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਦਾ, ਹਰ ਸਾਲ ਇਹ ਕਵਿਤਾ ਜ਼ਰੂਰ ਪੜ੍ਹੀ ਜਾਂਦੀ ਹੈ। ਔਰ ਇਹ ਤੁਹਾਡੇ ਸਕੂਲ ਦੀ ਕਵਿਤਾ ਹੈ, ਤੁਹਾਡੀ ਭੈਣ ਦੀ ਕਵਿਤਾ ਹੈ। ਵੇਖੋ, ਤੁਸੀਂ ਵੀ ਲਿਖ ਸਕਦੇ ਹੋ ਜੇ ਲਿਖੋ। ਸੋ ਬੱਚਿਓ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਸੀ ਉਹ ਵਾਕਈ ਕਮਾਲ ਦਾ ਰਾਜ ਸੀ। ਤੇ ਬੜੇ ਤਮਾਸ਼ੇ ਦੀ ਗੱਲ ਸੁਣਾਵਾਂਗੇ, ਹੱਸੋਗੇ ਤੁਸੀਂ। ਇਹ ਜਦੋਂ ਬੁੱਤ ਲੱਗਣ ਲੱਗਾ, ਇਹ ਉੱਥੋਂ ਵੜ ਕੇ ਆਇਆ ਸੀ ਬਾਹਰੋਂ, ਕਿਹੜਾ ਸ਼ਹਿਰ ਸੀ ਉੱਥੇ ਬੁੱਤਾਂ ਦਾ ਕੰਮ ਹੁੰਦਾ, ਹਿੰਦੁਸਤਾਨ 'ਚ ਹੀ ਹੈ। ਇਹ ਆ ਗਿਆ ਤੇ ਪਹਾੜੀ ਹੁੰਦੀ ਸੀ। ਇਹ ਜਿਹੜਾ ਥਾਂ ਹੈ ਨਾ, ਇਹ ਕੱਚੀ ਜਿਹੀ ਮਿੱਟੀ ਦਾ ਪਹਾੜ ਬਣਿਆ ਸੀ ਛੋਟਾ ਜਿਹਾ ਇੱਥੇ ਡੈਕੋਰੇਸ਼ਨ ਵਾਸਤੇ। ਇਹ ਫਿਰ ਇਹਦਾ ਫੈਸਲਾ ਕੀਤਾ ਵੀ ਇਹਨੂੰ ਇੱਥੇ ਲਾਉਣਾ, ਔਰ ਉਹਨਾਂ ਨੇ ਆਣ ਕੇ ਪਟਾਈ ਪਟੂਈ ਕੀਤੀ, ਉਹਨਾਂ ਬੁੱਤ ਖੜਾ ਕਰ ਦਿੱਤਾ।
ਮੈਂ ਵੀ ਵੇਖਦਾ ਸਾਂ, ਇੱਥੇ ਮੇਰਾ ਦਫ਼ਤਰ ਸੀ, ਵੇਖਿਆ ਵੀ ਬੁੱਤ ਲਾਉਣ ਡਏ ਨੇ ਤੇ ਮੈਂ ਇੱਥੇ ਗਿੱਲ ਸਾਡੇ ਮੈਡੀਕਲ ਕਾਲਜ ਜਿਹੜਾ ਡੈਂਟਲ ਕਾਲਜ, ਇਹਦੇ ਪ੍ਰਿੰਸੀਪਲ ਸਨ ਡਾਕਟਰ ਗਿੱਲ, ਬਥੇਰੇ ਬੜੇ, ਉਹਨਾਂ ਦਾ ਬੱਚਾ ਵੀ ਇੱਥੇ ਪੜ੍ਹਦੇ ਸੀ, ਮੇਰੇ ਨਾਲ ਬੜਾ ਹੀ ਸਾਂਝ ਸੀ ਉਹਦੀ। ਉਹ ਲਾਉਣ ਡਏ ਨੇ ਤੇ ਮੈਂ ਨਾ ਗਿਆ ਹਸਪਤਾਲ, ਜਾ ਕੇ ਮੈਂ ਕਿਹਾ, ਡਾਕਟਰ ਸਾਹਿਬ, ਬੜੀ ਮਾੜੀ ਗੱਲ ਹੋ ਰਹੀ ਹੈ। ਆਂਦੇ ਕੀ? ਮੈਂ ਕਿਹਾ, ਉਹ ਬੁੱਤ ਉਹਨਾਂ ਐਂ ਨੂੰ ਲਾਉਣ ਲੱਗੇ ਸੀ ਮੇਰੇ ਸਕੂਲ ਵੱਲ ਮੂੰਹ ਕਰਕੇ ਵੀ ਲਿੱਦ ਇੱਧਰ, ਤੇ ਉਹਨਾਂ ਹੁਣ ਬੁੱਤ ਤੇਰੇ ਵੱਲ ਕਰ ਦਿੱਤਾ ਤੇ ਲਿੱਦ ਤੇਰੇ ਉਹਦੇ ਸੁੱਟਿਆ ਕਰੇਗਾ। ਉਹ ਪਹਿਲਾਂ ਬੜੇ ਝਟਕੇ ਹੈ, ਫਿਰ ਕਿ ਉਹ ਹੋ ਹੋ ਫਿਰ ਹੱਸ ਪਏ ਵੀ ਮੈਨੂੰ ਮਖੌਲ ਕਰ ਗਏ। ਉਹ ਉਹ ਬੁੱਤ ਜਿਹੜਾ ਇਹ ਮਹਾਰਾਸ਼ਟਰ ਚੋਂ ਆਇਆ ਸੀ ਤੇ ਇੱਥੇ ਲੱਗਾ ਸੀ। ਇਹ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਦਿਵਾਉਂਦਾ। ਬਹੁਤ ਸੋਹਣਾ ਬੁੱਤ ਬਣਿਆ ਸੀ, ਹਰ ਚੀਜ਼ ਬੜੀ ਸੋਹਣੀ ਸੀ, ਪਰ ਇਹਨਾਂ ਨੇ ਇਹਨੂੰ ਵਿਸਾਰ ਛੱਡਿਆ ਸਾਡੀ ਸਰਕਾਰ ਨੇ, ਕਿਸੇ ਨੇ ਨਹੀਂ ਪੁੱਛਿਆ ਇਹਨੂੰ, ਪਤਾ ਨਹੀਂ ਕਿਉਂ। ਹੁਣ ਕੋਈ ਥੋੜ੍ਹਾ ਇਹਦਾ ਜੋਸ਼ ਆਇਆ ਤੇ ਹੁਣ ਇਹਦੀ ਮੁਰੰਮਤ ਕਰਨੀ ਸ਼ੁਰੂ ਕੀਤੀ ਹੈ, ਲੇਕਿਨ ਇੰਨੇ ਸਾਲ, ਮੇਰੇ ਮੇਰਾ ਖਿਆਲ ਹੈ ਇਹ ਉੱਨੀ ਸੌ ਇਹਨੂੰ ਹੋ ਗਿਆ ਉਹਨੇ ਘੱਟੋ ਘੱਟ ਵੀ ਤੇ ਸੱਠ ਸਾਲ।
ਅਸੀਂ ਸੰਤ ਸਿੰਘ ਸੁੱਖਾ ਸਿੰਘ ਖਾਲਸਾ ਵਿੱਦਿਅਕ ਸੰਸਥਾਵਾਂ ਦੇ
ਅਸੀਂ ਸੰਤ ਸਿੰਘ ਸੁੱਖਾ ਸਿੰਘ ਖਾਲਸਾ ਵਿੱਦਿਅਕ ਸੰਸਥਾਵਾਂ ਦੇ
ਖਾਲਸਾ ਵਿੱਦਿਅਕ ਸੰਸਥਾਵਾਂ ਮੁਖੀ ਅਧਿਆਪਕ ਅਤੇ ਵਿਦਿਆਰਥੀ ਮੁਖੀ ਅਧਿਆਪਕ ਅਤੇ ਵਿਦਿਆਰਥੀ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਪੰਜਾਬ ਦੇ
ਮੁਖੀ ਅਧਿਆਪਕ ਅਤੇ ਵਿਦਿਆਰਥੀ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਪੰਜਾਬ ਦੇ
ਮਹਾਨ ਸਪੂਤ ਮਹਾਰਾਜੇ ਸਰਦਾਰ ਰਣਜੀਤ ਸਿੰਘ,
ਮਹਾਨ ਸਪੂਤ ਮਹਾਰਾਜੇ ਮਹਾਰਾਜਾ ਰਣਜੀਤ ਸਿੰਘ,
ਜਿਸ ਨੇ ਗੁਰੂ ਸਾਹਿਬਾਨ ਦਾ ਓਟ ਆਸਰਾ ਲੈ ਕੇ
ਜਿਸ ਨੇ ਗੁਰੂ ਸਾਹਿਬਾਨ ਦਾ ਓਟ ਆਸਰਾ ਲੈ ਕੇ
ਭਾਰਤ ਦੇਸ਼ ਨੂੰ ਵਿਦੇਸ਼ੀ ਹਮਲਾਵਰਾਂ
ਭਾਰਤ ਦੇਸ਼ ਨੂੰ ਵਿਦੇਸ਼ੀ ਹਮਲਾਵਰਾਂ
ਦੇ ਭਾਰਤ ਤੇ ਨਿਰੰਤਰ ਹਮਲਿਆਂ ਤੋਂ
ਤੇ ਭਾਰਤ ਦੇ ਨਿਰੰਤਰ ਹਮਲਿਆਂ ਤੋਂ
ਸਦਾ ਲਈ ਨਿਜਾਤ ਦਵਾਈ ਸੀ
ਸਦਾ ਲਈ ਨਿਜਾਤ ਦਵਾਈ ਸੀ
ਅਤੇ ਹਲੀਮੀ ਰਾਜ, ਜਿਸ ਵਿੱਚ ਸਾਰੇ
ਅਤੇ ਹਲੀਮੀ ਰਾਜ ਜਿਸ ਵਿੱਚ ਸਾਰੇ
ਧਰਮਾਂ ਦੇ ਲੋਕਾਂ ਨੂੰ ਰਾਜ ਦਰਬਾਰ ਵਿੱਚ ਸ਼ਾਮਿਲ ਕਰਕੇ
ਧਰਮਾਂ ਦੇ ਲੋਕਾਂ ਨੂੰ ਰਾਜ ਦਰਬਾਰ ਵਿੱਚ ਸ਼ਾਮਿਲ ਕਰਕੇ
ਦੁਨੀਆ ਨੂੰ ਦਿਖਾ ਦਿੱਤਾ ਸੀ ਕਿ
ਦੁਨੀਆ ਨੂੰ ਦਿਖਾ ਦਿੱਤਾ ਸੀ ਕਿ
ਤਾਕਤ ਹੁੰਦਿਆਂ ਹੋਇਆਂ ਵੀ
ਤਾਕਤ ਹੁੰਦਿਆਂ ਹੋਇਆਂ ਵੀ
ਨਿਮਰਤਾ ਨਾਲ ਹਕੂਮਤ ਕਿਵੇਂ ਕਰੀਦੀ ਹੈ।
ਨਿਮਰਤਾ ਨਾਲ ਹਕੂਮਤ ਕਿੱਦਾਂ ਕਰੀਦੀ ਹੈ।
ਇਸ ਸਿੱਖਿਆ ਤੇ ਚੱਲਦੇ ਹੋਏ
ਇਸ ਸਿੱਖਿਆ ਤੇ ਚੱਲਦੇ ਹੋਏ
ਉਸ ਮਹਾਨ ਸ਼ਖਸੀਅਤ ਨੂੰ
ਉਸ ਮਹਾਨ ਸ਼ਖਸੀਅਤ ਨੂੰ
ਹਰ ਵਰ੍ਹੇ ਅੱਜ ਦੇ ਦਿਹਾੜੇ ਯਾਦ ਕਰਿਆ ਕਰਾਂਗੇ,
ਹਰ ਵਰ੍ਹੇ ਅੱਜ ਦੇ ਦਿਹਾੜੇ ਯਾਦ ਕਰਿਆ ਕਰਾਂਗੇ,
ਤਾਂ ਕਿ ਆਉਣ ਵਾਲੀਆਂ ਨਸਲਾਂ
ਤਾਂ ਕਿ ਆਉਣ ਵਾਲੀਆਂ ਨਸਲਾਂ
ਸਾਂਝੀਵਾਲਤਾ ਅਤੇ ਪਿਆਰ ਨਾਲ ਸੰਸਾਰ ਵਿੱਚ
ਸਾਂਝੀਵਾਲਤਾ ਅਤੇ ਪਿਆਰ ਨਾਲ ਸੰਸਾਰ ਵਿੱਚ ਵਿਚਰ ਸਕਣ
ਵਿਚਰ ਸਕਣ ਅਤੇ ਅਮਨ ਸ਼ਾਂਤੀ ਦੇ ਪੈਗਾਮ ਨੂੰ
ਅਤੇ ਅਮਨ ਸ਼ਾਂਤੀ ਦੇ ਪੈਗਾਮ ਨੂੰ
ਸੰਸਾਰ ਨੂੰ ਸੁਹਾਣਾ ਬਣਾਉਣ ਵਿੱਚ ਸਹਾਈ ਹੋ ਸਕਣ।
ਸੰਸਾਰ ਨੂੰ ਸੁਹਾਵਣਾ ਬਣਾਉਣ ਵਿੱਚ ਸਹਾਈ ਹੋ ਸਕਣ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਤ ਸਿੰਘ ਸੁੱਖਾ ਸਿੰਘ ਵਿੱਦਿਅਕ ਸੰਸਥਾਵਾਂ ਨੇ ਤੇਰਾਂ ਨਵੰਬਰ ਵਾਲੇ ਦਿਨ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮਨਾਇਆ ਅਤੇ ਇਸ ਦੇ ਵਿੱਚ ਬੱਚਿਆਂ ਨੇ ਆਪਣੇ ਬਹੁਤ ਵਧੀਆ ਵਿਚਾਰ ਪ੍ਰਗਟ ਕੀਤੇ। ਡਾਇਰੈਕਟਰ ਸਰ ਨੇ ਆਪਣੇ ਵਿਚਾਰ ਦਿੱਤੇ, ਜਿਹਦੇ ਵਿੱਚ ਕਿ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਕਿ ਉਹ ਕਿਸ ਤਰ੍ਹਾਂ ਉਹਨਾਂ ਨੇ ਸੱਚਾਈ ਦੇ ਰਾਹ 'ਤੇ ਚੱਲ ਕੇ, ਇਮਾਨਦਾਰੀ ਨਾਲ ਰਹਿ ਕੇ ਆਪਣੇ ਪੰਜਾਬ ਨੂੰ ਬਚਾ ਕੇ ਰੱਖਿਆ ਔਰ ਕਿਸ ਤਰ੍ਹਾਂ ਉਹਨਾਂ ਨੇ ਅੰਗਰੇਜ਼ਾਂ ਤੋਂ ਪੰਜਾਬ ਨੂੰ ਮੁਕਤ ਕਰਵਾਇਆ। ਔਰ ਬੱਚਿਆਂ ਨੇ ਇਸ ਮੌਕੇ 'ਤੇ ਸ਼ਬਦ ਗਾਇਨ ਕੀਤਾ, ਸਾਡਾ ਕਿ ਸਾਡਾ ਅਸੀਂ ਸਕੂਲ ਐਂਥਮ ਕਹਿੰਦੇ ਆ, ਹਮ ਸੰਤਨ ਕੀ ਰੇਨ ਪਿਆਰੇ ਵੀ ਉਹਨਾਂ ਨੇ ਗਾਇਆ ਔਰ ਬੱਚਿਆਂ ਨੂੰ ਵਧਾਈ ਦਿੱਤੀ ਗਈ ਇਸ ਮੌਕੇ 'ਤੇ ਕਿ ਉਹ ਸੱਚਾ ਸੁੱਚਾ ਜੀਵਨ ਬਤੀਤ ਕਰਨ।